ਕਰ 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 ਕਰ। ਉਹ ਪਰੇ ਹਟ ਜਾਓ।
ਓਏ ਹੁਣ ਕਰ, ਹੁਣ ਕਰ, ਹੁਣ ਕਰ, ਹੁਣ ਕਰ। ਬੰਦ ਨਾ ਕਰੀ, ਬੰਦ ਨਾ ਕਰੀ ਓਏ। ਓਏ ਬੰਦ ਨਾ ਕਰੀ।
ਤੁਹਾਡੇ ਨਾਲ ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ, ਤੁਹਾਡੇ ਨਾਲ ਹੈ।
ਅੰਦਰੋਂ ਅੰਦਰੋਂ ਆਤਮਾ ਕਲਪਦੀ ਪਈ ਹੈ।
ਦੇਰ ਬਾਅਦ ਕੀ ਲੋੜ ਪੈ ਗਈ ਹੈ?
ਮੈਂ ਬਹੁਤ ਦੁਖੀ ਹਾਂ। ਅੱਠ ਦਿਨ ਹੋ ਗਏ ਮੈਨੂੰ, ਅੱਠ ਦਿਨ ਹੋ ਗਏ, ਅੱਠ ਦਿਨ। ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਬਹੁਤ ਦੁਖੀ ਹਾਂ।
ਨਹੀਂ ਛੱਡਦਾ, ਨਹੀਂ ਛੱਡਦਾ, ਨਹੀਂ
ਕਿਤੇ ਨਾ ਕਿਤੇ
ਮੈਂ
ਛੱਡਦਾ।
ਲੱਗਦਾ ਹੈ ਕਿ ਇਹ ਕੰਮ ਕੀਤੇ ਹੀ ਕਿਉਂ, ਆਹ ਦਿਨ ਦੇਖਣੇ ਪੈ ਗਏ।
ਮੈਂ ਮੈਂ ਵਿਆਜ ਤੋਂ ਪੈਸੇ ਫੜੇ, ਵਿਆਜ ਤੋਂ, ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ। ਮੇਰਾ
ਠੀਕ ਆ।
ਮੈਂ ਪ੍ਰਧਾਨ ਲక్ష్ਮਣ, ਮੇਰਾ ਪਿਓ ਅਸਲੀ ਸੀਗਾ, ਉਹ ਮਰ ਗਿਆ। ਮੈਨੂੰ ਇਹਨਾਂ ਨੇ ਤੰਗ ਕੀਤਾ ਹੋਇਆ ਇਹਨਾਂ ਨੇ ਇਹਨਾਂ ਨੇ ਕਿੰਨੇ ਸਾਲ ਤੋਂ।
ਤੁਸੀਂ ਅੱਜ ਅੱਜ ਚੌਂਕ ਦੇ ਵਿੱਚ ਧਰਨਾ ਲਾਇਆ, ਕਾਰਨ ਕੀ ਹੈ ਜੀ?
ਅੱਜ ਅੱਠ ਦਿਨ ਹੋ ਗਏ, ਅੱਠ ਦਿਨ ਹੋ ਗਏ ਜੀ। ਔਰ ਕਾਰਪੋਰੇਸ਼ਨ ਮੈਨੂੰ ਦੁਖੀ ਕੀਤਾ ਹੋਇਆ।
ਕਾਹਦੇ ਲਈ ਕਾਰਨ?
ਇਹ ਰੋਜ਼ ਆ ਜਾਂਦੇ, ਕਾਰਨ ਪੈਸੇ ਮੰਗ ਰਹੇ
ਕੌਣ ਪੈਸੇ ਮੰਗਦਾ? ਕਿੰਨੇ ਪੈਸੇ?
ਆ ਦਸ ਲੱਖ ਰੁਪਈਆ।
ਕਿਸ ਗੱਲ ਦਾ?
ਔਰ ਮੈਨੂੰ ਦਫ਼ਤਰ ਮੈਂ ਗਿਆ, ਮੈਨੂੰ ਗਾਲਾਂ ਕੱਢ ਕੇ ਜਲੀਲ ਕਰਕੇ ਮੈਨੂੰ ਭਜਾਇਆ ਗਿਆ ਦਫ਼ਤਰੋਂ ਪਰਸੋਂ।
ਕਿੰਨੇ ਗਾਲਾਂ ਕੱਢੀ?
ਜੇ ਨਹੀਂ ਹੈ, ਜਾ ਕੇ ਉਹਦੀ ਇਨਕੁਆਰੀ ਉਹ ਕਰ ਲਓ ਉਹਦੇ ਚੋਂ। ਮੈਨੂੰ ਇਹੀ ਕਹਿੰਦੇ ਭੱਜੋ, ਕਹਿੰਦਾ ਮੈਂ ਨਹੀਂ ਕਰਾਉਣਾ, ਜੋ ਤੇ- ਦੁਕਾਨਾਂ ਚੱਕ ਲਓ ਕਹਿੰਦਾ।
ਨਹੀਂ, ਗਾਲਾਂ ਕੱਢਣ ਦਾ ਕਾਰਨ? ਨਹੀਂ, ਕਾਰਨ ਕਿਉਂ ਦੁਕਾਨਾਂ?
ਤਾਂ ਪੈਸੇ ਦੇ ਦੋ, ਤੂੰ ਚੁੱਪ ਹੈ।
ਅੱਛਾ ਜੀ, ਮਤਲਬ ਦਸ ਲੱਖ ਰੁਪਏ ਆਪਣੇ ਮੂੰਹ ਮੰਗ ਰਿਹਾ।
ਹਾਂ, ਆਪਣੇ ਮੂੰਹ ਮੰਗੇ, ਆਪਣੇ ਮੂੰਹ, ਆਪਣੇ ਮੂੰਹ ਮੰਗੇ ਦਸ ਲੱਖ ਰੁਪਈਆ।
ਮਤਲਬ ਜੇ ਤੁਸੀਂ ਦਸ ਲੱਖ ਦੇ ਦੋਗੇ ਵੀ ਸਹੀ ਹੋ।
ਫੇਰ ਜੋ ਮਰਜ਼ੀ ਕਰੀ ਜਾਓ। ਅਸੀਂ ਇੱਜ਼ਤ ਦਾ ਸੱਤਰ ਸਾਲ ਹਿੰਦੂਆਂ ਤਿਉਹਾਰ ਹੈ, ਕਿਸੇ ਐਮਐਲਏ ਨੇ ਕਿਸੇ ਨੇ ਤੰਗ ਨਹੀਂ ਕੀਤਾ। ਆਜ਼ਾਦੀ ਹੈ ਆਮ ਪਾਰਟੀ, ਇਹ ਕੇਜਰੀਵਾਲ, ਇਹ ਇਹ ਕੇਜਰੀਵਾਲ ਸਹੀ ਹੈ, ਪਰ ਆ ਜਿਹੜੇ ਥੱਲੇ ਜਿਹੜੇ ਚੋਰ ਚੱਕੇ ਹੈ ਐਮਐਲਏ ਜਿਹੜੇ ਬਣਾ ਲਏ, ਇਹ ਪੈਸੇ ਮੰਗਦੇ ਕਰ ਕਰ ਪੈਸੇ ਪੈਸੇ ਇਹਨਾਂ ਮੇਰੇ ਕੋਲ ਮੰਗੇ ਪੈਸੇ ਉਸ ਰਾਤ ਦਾ।
ਪੁਲਿਸ ਰਾਜ ਚੱਲ ਰਿਹਾ। ਤੁਸੀਂ ਕਿਸੇ ਸੀਨੀਅਰ ਅਧਿਕਾਰੀ ਨੂੰ, ਕਮਿਸ਼ਨਰ ਨੂੰ ਮਿਲੇ ਹੋ?
ਉਹ ਕੋ ਕਮਿਸ਼ਨ ਕੱਲ ਜਾ ਕੇ ਪੇਸ਼ ਹੋ ਕੇ ਆਏ, ਕਲੀਅਰ ਜਵਾਬ ਦੇਤਾ ਪੱਪੂ ਨੂੰ, ਮਿਲੋ, ਕਲੀਅਰ ਜਵਾਬ ਦੇਤਾ।
ਕੀ ਕਹਿੰਦੇ ਹੋ?
ਕਿਹਾ ਜਾ ਕੇ ਭਾਈ ਆ ਦਾਨ ਸਾਹਿਬ ਵੀ ਨਾਲ ਗਏ ਮੇਰੇ, ਉਹਨੇ ਕਿਹਾ ਭਾਈ ਇਹ ਗਰੀਬਾਂ ਦਾ ਕੰਮ ਹੈ, ਚੱਲਣ ਦੋ। ਪਰ ਨਹੀਂ, ਕਿਉਂ? ਕਿਉਂਕਿ ਮੈਂ ਬਾਲਮੀਕੀ ਹੈਗਾ, ਅਸੀਂ ਬਾਲਮੀਕੀ ਠੇਕਾ ਲਿੱਤਾ ਆ। ਪਿੱਛੇ ਸਾ ਟੈਂਕੀ ਸੀਗਾ ਦੀਪਕ ਮਾ ਕੇ ਇਹਦੇ ਬੰਦੇ ਸੀਗੇ, ਉਦੋਂ ਇਹਨੇ ਰੌਲਾ ਨਹੀਂ ਪਾਇਆ, ਉਦੋਂ ਇਹਨੇ ਕੁਝ ਨਹੀਂ ਕੀਤਾ। ਹੁਣ ਬਰਾਦਰੀ ਨੇ ਸਾਡੇ ਅਸੀਂ ਠੇਕਾ ਲੈ ਲਿਆ, ਸਾਨੂੰ ਤੰਗ ਕਰਨ ਲੱਗ ਗਏ।
ਮਤਲਬ ਐਸਸੀ ਸਮਾਜ ਤੋਂ ਤਾਂ ਤੰਗ ਕੀਤਾ ਜਾ।
ਤਾਂ ਕੀਤਾ ਜਾ ਰਿਹਾ ਵੀ ਇਹ ਅਸੀਂ ਦਿਮਾਗ ਕਿਉਂ ਲਿਆ।
ਹਾਂ ਜੀ ਹਾਂ। ਵੀ ਐਸਸੀ ਸਮਾਜ ਨੇ ਕਿਉਂ ਲਿਆ?
ਇਹ ਪਿੱਛੇ ਦੋ ਸਾਲ ਪਹਿਲਾਂ ਵੀ ਜਦੋਂ ਅਜੇ ਪਾਲ ਨੇ ਪੰਗਾ ਪਾਇਆ ਸੀਗਾ, ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਵੀ ਅਜੇ ਪਾਲ ਨਾਲ ਵੀ ਇਹਨਾਂ ਧੱਕਾ ਕੀਤਾ, ਇਹੀ ਕਾਰਨ ਸੀਗਾ।
ਪੈਸੇ।
ਹਾਂ ਹਾਂ, ਉਸ ਤੋਂ ਬਾਅਦ ਇਹਨੇ ਕਿਹਾ।
ਚੋਰੇ ਭਜਾਤੇ। ਇਹਨੇ ਆਹ ਗੱਲ ਕਹੀ ਹੈ ਪੱਪੀ ਨੇ, ਮੈਂ ਐਸਸੀ ਐਸਟੀ ਕਮਿਸ਼ਨ ਦਿੱਲੀ ਤੱਕ ਜਾਊਂਗਾ।
ਮਤਲਬ ਤੁਹਾਨੂੰ, ਮਤਲਬ ਤੁਹਾਡੇ ਸਮਾਜ ਨੂੰ ਗਾਲ ਕੱਢ ਕੇ?
ਹਾਂਜੀ ਹਾਂਜੀ, ਮੇਰੇ ਸਾਹਮਣੇ ਗੱਲ ਕਰਦੀ। ਹਾਂ, ਟਾਰਗੇਟ ਕਰਕੇ।
ਤੁਹਾਡੇ ਉਦੋਂ ਉਦੋਂ ਤੁਹਾਡੇ ਨਾਲ ਕੌਣ ਕੌਣ ਸੀਗਾ?
ਮੇਰੇ ਨਾਲ ਮੈਂ ਮੇਰੇ ਨਾਲ ਦੀਪਕ ਕੁਮਾਰ ਅੱਜ ਕੱਲ ਤੇ ਅਸੀਂ ਸੀਗੇ ਦੋਨੇ ਹੀ।
ਆਈਆਂ
ਹਾਂ, ਰਾਜੂ ਡੋਗਰਾ ਵੀ ਸੀਗਾ, ਰਾਜੂ ਡੋਗਰਾ ਵੀ ਸੀਗਾ
ਐਵੇਂ ਨਾ ਵਿਆਜ ਤੇ ਮੈਂ ਬਣਾ ਵੀ ਕੋਲ
ਜਿੰਨੇ ਦੁਕਾਨਦਾਰ ਨੇ ਸਭ ਦੇ ਵਿਆਜ ਤੇ ਰੁਪਈਏ ਲਾ ਕੇ ਕੰਮ ਸ਼ੁਰੂ ਕਰਿਆ।
ਨਾਲ, ਸਾਨੂੰ ਵੀ ਲੈ ਕੇ ਗਏ।
ਕਿੰਨੇ ਕਿਤੇ ਕਰੋੜਾਂ ਰੁਪਏ ਦਾ ਠੇਕਾ ਜਾਂਦਾ।
ਇੱਕ ਕਰੋੜ ਰੁਪਇਆ ਕਮੇਟੀ ਚੋਰ ਹੈਗੀ ਹੈ, ਉਹ ਵੀ ਨਹੀਂ ਮੁੜ ਕੇ ਆਏ। ਉਹ ਕਹਿੰਦੇ ਤੁਸੀਂ ਆਪ ਨਿਬੇੜੋ, ਉਹ ਆਪ ਹੀ ਆਪ ਹੀ ਨਿਬੇੜੋ, ਕਹਿੰਦੇ ਤੁਸੀਂ ਆਪ ਹੀ ਨਿਬੇੜੋ।
ਗਾਲਾਂ ਨਾ ਕੱਢੋ, ਤੁਸੀਂ ਨਾ ਗਾਲਾਂ ਨਾ ਕੱਢੋ। ਹਾਂਜੀ।
ਹਾਂਜੀ, ਦੱਸੋ।
ਕਮੇਟੀ ਕਿਤੇ ਆਪ ਹੀ ਨਿਬੇੜੋ।
ਆਪ ਹੀ ਵੱਡਾ ਹਿੰਦੂਆਂ ਤਿਉਹਾਰ ਹੈ, ਹਿੰਦੂਆਂ ਦਾ ਸਾਰਾ ਵੱਡਾ, ਇੰਨਾ ਵੱਡਾ ਤਿਉਹਾਰ ਹੈ। ਮੈਂ ਹੈਰਾਨ ਹੈ ਕਿ ਹਿੰਦੂ ਹੋ ਕੇ ਹਿੰਦੂ ਹੋ ਕੇ ਤੰਗ ਕਰ ਰਿਹਾ।
ਮਤਲਬ ਕਿ
ਨਹੀਂ, ਉਹਦੀ ਵੀ ਮੰਨੀ ਜੀ ਉਹਨੇ, ਉਹ ਵੀ ਨਹੀਂ ਮੋਦੀ ਨੇ ਮੰਨੀ।
ਨਹੀਂ ਮੰਨੀ।
ਹਾਰ ਕੇ ਦੁਖੀ ਹੋ ਕੇ ਮੈਂ ਆਹ ਸੱਤ ਦਿਨ ਹੋ ਗਏ ਧੱਕੇ ਖਾ ਰਿਹਾ ਮੈਂ।
ਪੈਟਰੋਲ ਪਾਇਆ ਗਿਆ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਲਾਕੇ ਜਿਹੜੇ ਵਿਧਾਇਕ ਆ ਉਹਨਾਂ ਵੱਲੋਂ, ਇਹਨਾਂ ਵੱਲੋਂ ਆਰੋਪ ਲੱਗੇ ਨੇ ਕਿ ਉਹਨਾਂ ਨੇ ਰਿਸ਼ਵਤ ਮੰਗੀ ਦਸ ਲੱਖ ਦੀ।
ਬ੍ਰਦਰ ਮੈਂ ਬ੍ਰਦਰ ਮੈਂ ਤਾਂ ਦੋ ਮਿੰਟ ਪਹਿਲਾਂ ਪਹੁੰਚਿਆ ਯਾਰ, ਮੈਨੂੰ ਤਾਂ ਗੱਲ ਹੀ ਨਹੀਂ ਪਤਾ ਹੈਗੀ।
ਤੇ ਹੁਣ ਜਾਮ ਹਟਾਇਆ ਜਾ ਰਿਹਾ।
ਬਿਲਕੁਲ ਹਟਾਊਂਗਾ ਜੀ ਮੈਂ।
ਕਿਤੇ ਨਾ ਕਿਤੇ ਬੰਦ ਕਰਾ ਦਿੱਤਾ ਗਿਆ ਜੀ।
ਚੱਲ ਚੱਲ ਰਿਹਾ ਜੀ, ਸਾਹਮਣੇ ਦੇਖ ਲਓ।
ਉਹ ਕਹਿ ਰਹੇ ਅਸੀਂ ਮੇਲ ਉਹ ਕਹਿੰਦੇ ਅਸੀਂ ਮੇਲਾ ਬੰਦ ਕਰਾ ਰਹੇ ਹਾਂ।
ਪ੍ਰਬੰਧਕ ਕਹਿ ਰਹੇ ਨੇ, ਕਹਿੰਦੇ ਅਸੀਂ ਬੰਦ ਕਰਾ
ਬ੍ਰਦਰ ਫਿਰ ਪ੍ਰਬੰਧਕ ਦੱਸਣਗੇ, ਮੇਰਾ ਕੰਮ ਲਾਅ ਐਂਡ ਆਰਡਰ ਮੇਨਟੇਨ ਕਰਨਾ, ਲੋਕਾਂ ਦੀ ਸੁਰੱਖਿਆ ਕਰਨਾ ਜਿਹੜੇ ਮੇਲਾ ਦੇਖਣ ਆ ਰਹੀ ਆ।
ਜੀ ਜੀ ਜੀ
ਉਹ ਕਹਿੰਦੇ ਕਿ ਪੁਲਿਸ ਕ- ਅਹ ਜਿਹੜੀ ਨਗਰ ਨਿਗਮ ਦੇ ਨਾਲ ਰਲ ਕੇ ਸਾਡੀ ਦੁਕਾਨਾਂ ਬੰਦ ਕਰਾ ਰਹੀ ਆ।
ਨਾ, ਮੈਂ ਤਾਂ ਜੀ ਥਾਣੇ ਬੈਠਾ ਆਪਦੇ, ਜਾਂ ਮੈਂ ਤਾਂ ਮੈਂ ਤਾਂ ਆਇਆ ਹੀ ਨਹੀਂ ਜੀ ਇੱਥੇ।
ਜੀ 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 ਠੀਕ ਹੈ ਸਰ, ਠੀਕ ਹੈ ਜੀ।
ਦੱਸੋ ਮੈਂ ਕਦੋਂ ਆਇਆ? ਮੈਂ ਤਾਂ ਡੇਲੀ ਇੱਥੇ ਡਿਊਟੀ ਤੇ।
ਉਹਨਾਂ ਦਾ ਆਰੋਪ ਆ।
ਚਲੋ ਜੀ, ਵੈਰੀਫਾਈ ਕਰ ਲੈਣਾ, ਮੈਂ ਗੱਲ ਕਰ ਲੈਣਾ ਜੀ, ਉਹਨਾਂ ਨਾਲ ਗੱਲ ਕਰਨੀ ਆ ਜੀ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।